ਤੁਸੀਂ ਪੁੱਤ, ਆਹ ਵਾਰਮ ਅਪ ਹੁੰਦਾ ਆਪਣਾ, ਐਦਾਂ ਤੁਹਾਡਾ ਧਿਆਨ ਚਾਹੀਦਾ ਉੱਪਰ ਫੇਸ, ਠੀਕ ਹੈ? ਜਦੋਂ ਭੱਜੋਗੇ ਸਪੀਡ ਨਾਲ ਨਿਕਲੋਗੇ, ਸਿੱਧਾ ਖੜਿਆ ਸਪੀਡ ਨਹੀਂ ਬਣਨੀ, ਠੀਕ ਹੈ? ਠੀਕ ਹੈ, ਐਦਾਂ ਭੱਜਣਾ ਸਾਰਿਆਂ ਨੇ ਜਿਹੜੇ ਦੇਖਦੇ ਬੱਚੇ। ਸਟਾਰਟਿੰਗ ਪੁਆਇੰਟ ਆਪਣਾ ਇਹ ਹੁੰਦਾਗਾ। ਦੋਸਤੋ, ਆਪਾਂ ਮੱਲੇ ਪਿੰਡ ਦੇ ਵਿੱਚ ਖੜੇ ਆ, ਦੇਖ ਰਹੇ ਹੋ ਤੁਸੀਂ ਬੱਚਿਆਂ ਦਾ ਉਤਸ਼ਾਹ ਗੇਮਾਂ ਦੇ ਵਿੱਚ। ਆਪਾਂ ਬਹੁਤ ਦੂਰ ਦੂਰ ਤੋਂ ਬੱਚੇ ਆਏ ਪੈਂਕੇ ਦਾ। ਬਹੁਤ ਵਧੀਆ ਵੀਰ ਦਾ ਇਹ ਉਪਰਾਲਾ ਏ, ਬੱਚਿਆਂ ਨੂੰ ਗੇਮਾਂ ਦੇ ਨਾਲ ਜੋੜਨਾ। ਬੱਚੇ ਅਹ, ਗਲਤ ਸੰਗਤ 'ਚ ਨਹੀਂ ਪੈਂਦੇ, ਅਹ, ਮਤ- ਨਸ਼ੇ 'ਚ ਹੋ ਗਿਆ ਜਾਂ ਪੁੱਠੀ ਸੰਗਤ। ਉਧਰ ਦਿਖਾ ਦੇ ਵੀਰੇ, ਭੇਜੂ ਵੀ ਉਧਰ ਵੀ ਬੱਚੇ ਬਹੁਤ ਜ਼ਿਆਦਾ ਬੈਠੇ ਨੇ, ਵਾਰਮ ਅਪ ਹੋ ਰਹੇ। ਬਹੁਤ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ। ਉਹਨਾਂ ਦੇ ਨਾਲ ਪੇਰੈਂਟਸ ਆਉਂਦੇ ਆ, ਮਾਂ ਪਿਓ ਆਉਂਦੇ ਆ, ਕੋਚ ਆਉਂਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਬੱਚੇ ਨੂੰ ਇਸ ਪਾਸੇ ਲਾ ਰਹੇ ਆ। ਤੇ ਆਪਾਂ ਬੱਚਿਆਂ ਨਾਲ ਗੱਲਬਾਤ ਵੀ ਕਰਦੇ ਆ। ਗੁਰਪੇਜ ਆਈ ਵੀਰੇ। ਪੁੱਤ, ਕਿੱਥੋਂ ਆਇਆ?
ਚੱਕਰ ਤੋਂ।
ਚੱਕਰ ਤੋਂ?
ਹਾਂਜੀ।
ਤੇ ਕਿਹੜੀ ਰੇਸ ਭੱਜਣੀ ਆ?
ਸੌ ਮੀਟਰ।
ਸੌ ਮੀਟਰ। ਤੇ ਭੱਜੀ ਤਾਂ ਨਹੀਂ ਪਹਿਲਾਂ ਕ- ਪਹਿਲੀ ਵਾਰੀ ਭੱਜਣਾ? ਕਿੰਨੇ ਕਿੰਨੇ ਸਾਲ ਦੇ ਹੋ?
ਗਿਆ ਚੌਦਾਂ ਹੀ।
ਚੌਦਾਂ ਵਾਲੀ ਭੱਜਣੀ ਆ?
ਹਾਂਜੀ।
ਤੇ ਜਿੱਤੇਂਗੀ ਫਿਰ?
ਹਾਂਜੀ।
ਪੱਕਾ?
ਹਾਂਜੀ।
ਬਸ ਠੀਕ ਆ। ਕੀ ਖਵਾਏਂਗੀ ਜਿੱਤ ਕੇ? ਪਾਰਟੀ?
ਬਰਫੀ।
ਬਰਫੀ, ਠੀਕ ਆ। ਹਾਂ ਪੁੱਤ, ਤੁਸੀਂ ਕਿੱਥੋਂ ਆਏ ਆ?
ਜੀ, ਅਸੀਂ ਚੱਕਰ ਤੋਂ।
ਚੱਕਰ ਤੋਂ ਹੀ ਆ। ਤੁਸੀਂ ਵੀ ਗਿਆਰਾਂ ਚੌਦਾਂ ਸਾਲ ਵਾਲੀ ਭੱਜਣੀ ਆ? ਤੁਸੀਂ ਵੀ ਜਿੱਤੋਗੇ ਫਿਰ ਤਾਂ ਸਾਰੇ ਚੱਕਰ ਹੀ ਲੈ ਜਾਓਗੇ ਨਾਮ ਤੁਸੀਂ ਹੈ। ਜਿਹੜੇ ਦੂਰੋਂ ਆਏ ਉਹ ਕੀ ਕਰਨਗੇ? ਪੂਰੀ ਤਿਆਰੀ ਆ? ਪ੍ਰੈਕਟਿਸ ਕਰਦੇ ਹੁੰਦੇ ਹੋ? ਬਸ ਫੇਰ ਤੁਸੀਂ ਲੈ ਜਾਓਗੇ। ਤੁਸੀਂ ਪੁੱਛਿਆ ਕਰ ਤੋਂ ਹੀ ਆ?
ਹਾਂਜੀ।
ਕੀ ਨਾਮ ਆ?
ਸਵਨੀਤ।
ਸੋਭਨੀਤ। ਲਾਈ ਬੱਚਿਆਂ 'ਚ ਉਤਸ਼ਾਹ ਬਹੁਤ ਆ, ਹਰ ਬੱਚਾ ਇਹ ਕਰੇ ਫਾਸਟ ਆਉਣਾ। ਪੁੱਤ, ਫਾਸਟ ਆਓ, ਸੈਕੰਡ ਆਓ, ਥਰਡ ਆਓ, ਪਾਰਟਿਸਿਪੇਟ ਕਰ ਰਹੇ ਹੋ, ਇੰਨੀ ਬਹੁਤ ਵੱਡੀ ਗੱਲ ਆ ਪੁੱਤ, ਕਿਉਂਕਿ ਪ੍ਰੈਕਟਿਸ ਮੇਕ ਪਰਫੈਕਟ। ਪ੍ਰੈਕਟਿਸ ਕਰਦੇ ਰਹੋਗੇ, ਪਰਫੈਕਟ ਹੋ ਜਾਓਗੇ। ਇਹ ਤਾਂ ਟੁੱਟਿਓ ਨਾ, ਜੁੜੇ ਰਹੋ, ਠੀਕ ਆ? ਸਹੀ ਆ, ਬਹੁਤ ਵਧੀਆ ਬੱਚੇ। ਆ ਜਾਓ ਵੀ, ਅੱਗੇ ਵੀ ਆਉਣੇ। ਹਾਂ ਪੁੱਤ, ਕਿੱਥੋਂ ਆਏ ਆ?
ਸਰਾਭੇ ਤੋਂ।
ਸਰਾਭੇ ਤੋਂ, ਬਹੁਤ ਦੂਰੋਂ ਆਏ ਆ।
ਹਾਂਜੀ।
ਅੱਗੇ ਵੀ ਜਾਂਦੇ ਹੋ?
ਹਾਂਜੀ।
ਤੇ ਕਿੰਨੀ ਭੱਜਣੀ ਆ? ਚੌਦਾਂ?
ਹਾਂਜੀ, ਚੌਦਾਂ।
ਤੇ ਫਿਰ ਤਿਆਰੀ ਕਿੰਨੀ ਕਾ?
ਪੂਰੀ।
ਗਰਾਊਂਡ ਜਾਂਦੇ ਹੁੰਦੇ ਸੀ?
ਹਾਂਜੀ।
ਤੇ ਪ੍ਰਾਈਜ਼ ਕਿਹੜਾ ਲੈਣਾ?
ਪਹਿਲਾ।
ਪਹਿਲਾ? ਪਹਿਲੇ ਵਾਲੇ ਸਾਰੇ ਹੋ ਗਏ। ਜ਼ੋਰ ਲਾਉਣਾ ਬਹੁਤ ਫੁੱਲ ਆ। ਇੱਕ ਗਰਾਊਂਡ ਦੇ ਵਿੱਚ ਜਾ ਕੇ ਪਤਾ ਕੀ ਕਰਨਾ ਤੁਸੀਂ? ਘਬਰਾਹਟ ਬਿਲਕੁਲ ਨਹੀਂ ਹੋਣੀ ਚਾਹੀਦੀ ਤੁਹਾਡੇ ਮਨ ਦੇ ਵਿੱਚ। ਸਟਾਰਟਿੰਗ ਪੁਆਇੰਟ ਕੀ ਹੁੰਦਾ ਤੁਹਾਡਾ?
ਕਿ ਸਿੱਧਾ ਜਾਣਾ ਬਸ।
ਨਹੀਂ ਨਹੀਂ, ਜਦੋਂ ਭੱਜਦੇ ਹੋ, ਤੁਸੀਂ ਖੜਦੇ ਕਿਵੇਂ ਹੋ ਜਦੋਂ ਭੱਜਦੇ ਹੋ?
ਉਹ ਜਿਵੇਂ
ਐਦਾਂ ਖੜਦਾ ਆ, ਫੜਿਓ ਤੁਸੀਂ ਪੁੱਤ। ਆਹ ਵਾਰਮ ਅਪ ਹੁੰਦਾ ਆਪਣਾ, ਐਦਾਂ ਤੁਹਾਡਾ ਧਿਆਨ ਚਾਹੀਦਾ ਉੱਪਰ ਫੇਸ, ਠੀਕ ਹੈ? ਜਦੋਂ ਭੱਜੋਗੇ ਸਪੀਡ ਨਾਲ ਨਿਕਲੋਗੇ, ਸਿੱਧਾ ਖੜਿਆ ਸਪੀਡ ਨਹੀਂ ਬਣਨੀ, ਠੀਕ ਹੈ? ਐਦਾਂ ਭੱਜਣਾ ਸਾਰਿਆਂ ਨੇ ਜਿਹੜੇ ਦੇਖਦੇ ਬੱਚੇ। ਸਟਾਰਟਿੰਗ ਪੁਆਇੰਟ ਆਪਣਾ ਇਹ ਹੁੰਦਾਗਾ। ਓਕੇ ਆ? ਹਾਂਜੀ ਪੁੱਤ, ਤੁਸੀਂ ਭੱਜਣਾ? ਕਿੱਥੋਂ?
ਜਲੰਧਰ।
ਜਲੰਧਰ ਤੋਂ, ਐਡੀ ਦੂਰੋਂ। ਸਪੀਡ ਕਿੰਨੀ ਕਾ ਫਿਰ? ਵੇਟ ਇੰਨਾ ਵਧਾ, ਵੇਟ ਲੂਜ਼ ਕਰ, ਭੱਜਿਆ ਕਰ ਨਾਲ ਹੈ।
ਡੈਡੀ ਆ ਬਾਈ ਜੀ, ਅੱਗੇ ਪ੍ਰੈਕਟਿਸ ਕਰਾਉਣੇ ਇਹਨਾਂ ਦੀ?
ਨਹੀਂ ਜੀ, ਕਦੇ ਨਹੀਂ ਕਰਾਈ। ਮੇਰਾ ਮੁੰਡਾ ਜ਼ਰੂਰ ਜਾਂਦਾ ਪ੍ਰੈਕਟਿਸ ਤੇ, ਇਹ ਨਹੀਂ ਜਾਂਦੀ। ਇਹਨਾਂ ਨੂੰ ਇਸੇ ਕਰਕੇ ਤੇ ਲਿਆਇਆ ਮੈਂ।
ਨਹੀਂ ਨਹੀਂ, ਪਾਰਟਿਸਿਪੇਟ ਕਰੋਗੇ ਪੁੱਤ, ਪ੍ਰਾਈਜ਼ ਆਉਂਦਾ ਨਹੀਂ ਆਉਂਦਾ, ਬਹੁਤ ਵੱਡੀ ਪਹਿਲਾਂ ਤਾਂ ਹੌਸਲੇ ਵਾਲੀ ਗੱਲ ਆ ਪਾਰਟਿਸਿਪੇਟ ਕਰਨਾ, ਠੀਕ ਆ। ਦੂਜੀ ਗੱਲ, ਤੁਸੀਂ ਪ੍ਰੈਕਟਿਸ ਗਰਾਊਂਡ ਦੀ ਜ਼ਰੂਰ ਕਰਨੀ ਹੈ, ਠੀਕ ਹੈ? ਫੇਰ ਹੀ ਤੁਸੀਂ ਪਰਫੈਕਟ ਬਣੋਗੇ, ਪ੍ਰੈਕਟਿਸ ਦੇ ਨਾਲ ਹੀ ਹੈ ਨਾ ਜੀ।
ਇਹ ਤਾਂ ਹੈ, ਕੋਸ਼ਿਸ਼ ਪੂਰੀ ਕਰੀ ਦੀ ਪ੍ਰੈਕਟਿਸ ਕਰਨ, ਪਰ ਹਮ, ਮੁੰਡਾ ਮੇਰਾ ਜਾਂਦਾ, ਮੇਰਾ ਭਤੀਜਾ ਵੀ ਜਾਂਦਾ, ਉਹ ਵੀ ਨਾਲ ਹੀ ਆ।
ਨਹੀਂ ਨਹੀਂ, ਬਹੁਤ ਵਧੀਆ ਲਾਈਨ 'ਚ ਲੈ ਕੇ ਜਾ ਰਹੇ ਹੋ ਤੁਸੀਂ। ਠੀਕ ਹੈ।
ਉਹ ਜਾਂਦੇ ਪਲਟਨ ਪਾਰਕ ਸੁਰਜੀਤ ਹੋਕੀ ਅਕੈਡਮੀ 'ਚ।
ਓਕੇ ਓਕੇ
ਉੱਥੇ ਇਹਨਾਂ ਨੂੰ ਪੂਰਾ ਸਵੇਰੇ ਸਾਢੇ ਚਾਰ, ਸਾਢੇ ਪੰਜ, ਛੇ ਵਜੇ ਜਾਈਦਾ, ਅੱਠ ਵਜੇ ਆਈਦਾ।
ਹੂੰ ਅੱਠ ਵਜੇ ਆਈਦਾ। ਇਹਨੂੰ ਨਾਲ ਲੈ ਕੇ ਜਾਇਆ ਕਰੋ।
ਦੌੜਾਈ ਦੀ ਇਹਨਾਂ ਨੂੰ ਹੁਣ
ਤਾਂ ਪਹਿਲਾਂ ਤਾਂ ਖਾਣੀ ਕਿੰਨਾ ਕੁਛ ਆ, ਪਹਿਲਾਂ ਇਹ ਦੱਸ। ਜ਼ਿਆਦਾ ਖਾਣੀ ਲੱਗਦਾ ਹਨਾ? ਨਹੀਂ,
ਨਹੀਂ, ਖਾਣੀ ਖੁਰਾਕ ਘੱਟ, ਪੜ੍ਹਾਈ ਜ਼ਿਆਦਾ ਇਹਨਾਂ ਦੀ।
ਪੜ੍ਹਾਈ ਜ਼ਿਆਦਾ।
ਸਵੇਰੇ ਸਾਢੇ ਸੱਤ ਵਜੇ ਸਕੂਲ ਚੱਲ ਜਾਂਦੀ ਤੇ ਚਾਰ ਵਜੇ ਆਉਂਦੀ, ਫਿਰ ਟਿਊਸ਼ਨ ਚੱਲ ਜਾਣਾ, ਸ਼ਾਮੀ ਸੱਤ ਵਜੇ ਆਉਣਾ, ਫਿਰ ਆ ਕੇ
ਹੂੰ ਐਕਚੁਅਲੀ ਪੜ੍ਹਾਈ ਨੇ ਦਿਮਾਗ ਖਰਾਬ ਕੀਤੇ ਪਏ ਆ, ਵੱਡੀ ਪ੍ਰੋਬਲਮ ਇਹ ਹੀ ਆ।
ਦਿਮਾਗ ਪੜ੍ਹਾਈ ਨਹੀਂ ਕੀਤਾ ਦਾ ਹੋਰ ਵੱਡੀ ਪ੍ਰੋਬਲਮ ਹੈ, ਕਿਉਂਕਿ ਗਲਤੀ ਅਸੀਂ ਅਸੀਂ ਕਨਵੈਂਟ ਸਕੂਲਾਂ 'ਚ ਪਾਏ ਹੋਏ ਨੇ।
ਇੱਕ ਗਲਤੀ ਆਪਣੀ ਨਹੀਂ, ਮਜਬੂਰੀ ਬਣ ਗਈ, ਕਿਉਂਕਿ ਲੋਕ ਹਰ ਬੰਦਾ ਬੱਚਾ ਕਨਵੈਂਟ ਸਕੂਲ ਦੇ ਵਿੱਚ ਹੈ।
ਹਾਂਜੀ, ਕਨਵੈਂਟ ਸਕੂਲ 'ਚ
ਜੇ ਇਹਨੂੰ ਆਪਾਂ ਪ੍ਰਾਇਮਰੀ ਚ ਲਾਉਣਾ, ਇਹਨੂੰ ਲੋ ਲੈਵਲ ਲਈ ਫੀਲ ਹੋਊਗਾ ਮੇਰੇ ਪੇਰੈਂਟਸ ਨੇ ਮੇਰੇ ਲਈ ਕੁਝ ਕੀਤਾ ਨਹੀਂ, ਪਰ ਹੈ ਮਜਬੂਰੀ ਹੈ, ਕੁਝ ਨਹੀਂ ਉੱਥੇ।
ਕੁਛ ਕੀਤਾ ਮਜ ਬਸ ਇਹ ਤਾਂ ਹੈ ਮੇਰਾ ਇਹ ਗੱਲ
ਕਿਉਂਕਿ ਮੈਂ ਡੀਪਲੀ ਆਪ ਦੇਖਿਆ, ਮੈਂ ਟੀਚ ਕਰਦਾ ਨਾ ਸਕੂਲ ਦੇ ਵਿੱਚ, ਕੁਛ ਨਹੀਂ, ਬੱਚੇ ਜਮਾਂ ਦਿਮਾਗ ਖਾਲੀ ਹੋਏ ਪਏ ਆ।
ਤੁਹਾਡੀ ਗੱਲ ਮੈਂ ਮੰਨਦਾ, ਹੈਲਥ ਬੇਕਾਰ ਹੋਈ।
ਹੈਲਥ ਤਾਂ ਬਿਲਕੁਲ ਹੀ ਬੇਕਾਰ ਹੋ ਗਈ। ਹੈਲਥ 'ਚ ਵੈਲਥ ਆ ਨਾ ਜੇ ਜੇ ਤੰਦਰੁਸਤ ਹੋਏਗਾ ਫੇਰ ਹੀ ਪੜ੍ਹੇਗਾ ਨਾ, ਬਿਮਾਰ ਹੋਣਾ ਪੜ੍ਹਨ ਨੂੰ ਜੀ ਨਹੀਂ ਨਾ ਕਰਦਾ।
ਹਾਂ, ਇਹ ਤਾਂ
ਬਸ ਤੰਦਰੁਸਤੀ ਜ਼ਰੂਰੀ ਆ, ਭੱਜਿਆ ਕਰੋ, ਪ੍ਰੈਕਟਿਸ ਕਰਿਆ ਕਰੋ। ਇੱਥੇ ਬੈਠੇ ਸੀ ਮੁੰਡੇ ਦੋ, ਉਹਨਾਂ ਨਾਲ ਕਰਦੇ ਆ ਗੱਲ, ਹੈਲਥ ਬਹੁਤ ਕਰਦੇ ਸੀ। ਹਾਂ ਬਈ, ਆਹ ਡਰਦਾ ਕੀ ਗੱਲ ਹੈ?
ਕੁਛ ਨਹੀਂ ਜੀ।
ਕੁਛ ਨਹੀਂ, ਡਰਦਾ ਕਦੋਂ ਹੈ? ਕਿੰਨੀ ਭੱਜਣੀ ਰੇਸ ਤਾਂ ਦੱਸ, ਭੰਨ ਤੋੜ ਦੀ ਨਾ ਕਰ, ਰੇਸ ਕਿਹੜੀ ਭੱਜਣੀ ਆ?
ਡਰਦਾ ਗਿਆ ਵਾ ਸਿੰਘ। ਹਾਂਜੀ। ਸੌ ਮੀਟਰ।
ਸੌ ਮੀਟਰ। ਕਿੰਨੇ ਸਾਲ ਦੀ?
ਆ ਚੌਦਾਂ, ਅੰਡਰ ਚੌਦਾਂ।
ਚੌਦਾਂ। ਕਿੰਨਾ ਕੁ ਭੱਜਦਾ ਫਿਰ?
ਵਾਹਵਾ ਭੱਜ ਲਈਦਾ ਜੀ।
ਹੈ, ਕਿੱਥੇ ਭੱਜਦਾ ਹੁਣ? ਹੈ, ਭੱਜਦਾ ਤੂੰ ਵੀ?
ਹਾਂਜੀ।
ਜਿੱਤੇਗਾ ਫਿਰ?
ਜਿੱਤਾਂਗੇ ਜੀ।
ਲੈ ਵੀ ਮ- ਬੱਚਿਆਂ ਦੇ ਹੌਸਲੇ ਬਹੁਤ ਜ਼ਿਆਦਾ, ਹਰ ਬੱਚਾ ਇਹ ਕਹਿੰਦਾ ਵੀ ਜਿੱਤਾਂਗੇ। ਤੇ ਜੇ ਤੁਸੀਂ ਮੰਨ ਲਓ ਤੂੰ ਨਹੀਂ ਜਿੱਤਦਾ, ਕੀ ਫੀਲ ਕਰੇਗਾ?
ਅੱਗੇ ਵਾਰ ਅੱਗੇ ਤੁਸੀਂ ਅੱਗੇ ਤੋਂ ਵੱਧ ਮਿਹਨਤ ਕਰਾਂਗੇ ਜੀ।
ਹਾਂ, ਗੁੱਡ, ਵੈਰੀ ਗੁੱਡ। ਜੋ ਵੀ ਬੱਚਾ ਹਾਰਦਾ, ਤਿਆਰੀ ਅਗਲੀ ਵਾਰ ਹੋਰ ਕਰਕੇ ਆਉਣੀ ਆਪਾਂ ਨੇ, ਠੀਕ ਹੈ? ਇਹ ਨਹੀਂ ਹੈਗਾ ਵੀ ਬਸ ਆਪਾਂ ਇਹ ਪਾਰਟਿਸਿਪੇਟ ਕਰ ਲਿਆ, ਮੰਨ ਲਓ ਤੁਸੀਂ ਜੇਤੂ ਹੀ ਆ, ਵਿਜੇਤਾ ਹੀ ਹੁੰਦਾ, ਠੀਕ ਹੈ? ਹਾਂ ਵੀ, ਤੂੰ ਵੀ ਬੋਲਣਾ ਕੁਛ ਹੈ?
ਬਸ ਬਸ।
ਸੰਗਦਾ ਵਾਲਾ ਭੱਜੇਗਾ ਕਿਵੇਂ ਜੇ ਇੰਨਾ ਸੰਗਦਾ? ਭੱਜਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਸੰਗ ਸੰਗ ਦੂਰ ਕਰਨੀ ਪੈਣੀ ਆ। ਉੱਥੇ ਸੰਗੀ ਗਏ, ਭੱਜੋਗੇ ਕਿਵੇਂ? ਸੰਗ ਨਹੀਂ ਹੋਣੀ ਚਾਹੀਦੀ, ਠੀਕ ਆ?
ਠੀਕ।
ਇਹ ਜ਼ਰੂਰੀ ਆ।